ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ ਜੀ ਇੱਕ ਹੋਰ ਬਲੌਗ ਲੈ ਕੇ। ਤੇ ਇਹ ਨੇ ਜੀ ਡੰਗੇੜੀ ਤੋਂ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਤੋਂ ਜੰਗ ਸਿੰਘ ਜੀ। ਇਹ ਤੂੰਬੀ ਵੀ ਪਹਿਲਾਂ ਤੁਹਾਨੂੰ ਸੁਣਾਈ ਆ, ਬਹੁਤ ਵਧੀਆ ਵਜਾਉਂਦੇ ਆ। ਤੇ ਸ਼ੂਗਰ ਦਾ ਦੱਸਦੇ ਨੇ ਵੀ ਇਲਾਜ ਕੋਈ, ਸੁਣਿਓ ਜੀ ਧਿਆਨ ਨਾਲ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਹਾਂਜੀ, ਤੁਸੀਂ ਸ਼ੂਗਰ ਦਾ ਦੱਸਦੇ ਹੋ ਜੀ, ਦੱਸੋ।
ਹਾਂਜੀ, ਮੈਂ ਉਹੀ ਬੇਨਤੀ ਕਰਨ ਲੱਗਿਆ ਬਈ ਅੱਜ ਕੱਲ ਆਪਣੇ ਖਾਣੇ ਠੀਕ ਨਾ ਹੋਣ ਕਰਕੇ ਨਾ ਇਹ ਹਰੇਕ ਬਿਮਾਰੀ ਨੇ ਸਾਨੂੰ ਜਕੜ ਲਿਆ।
ਹਾਂਜੀ।
ਰੇਹਾਂ ਸਪਰੇਹਾਂ ਵਾਲੀਆਂ ਚੀਜ਼ਾਂ ਅਸੀਂ ਖਾਂਦੇ ਆ ਨਾ, ਉਹਦੇ ਕਰਕੇ ਸਾਨੂੰ ਜਕੜ ਲਿਆ। ਇਹ ਜਿਹੜੀ ਸ਼ੂਗਰ ਦੀ ਬਿਮਾਰੀ ਆ, ਤਕਰੀਬਨ ਇੱਕ ਘਰ ਦੇ ਵਿੱਚ ਜੇ 10 ਜੀ ਆ ਤਾਂ 3-4 ਨੂੰ ਤਾਂ ਹੈਗੀ ਉਹ ਹੈਗੀ ਆ।
ਬਿਲਕੁਲ ਜੀ।
ਇੱਧਰ ਨੂੰ ਆ ਜਾ ਮਾੜਾ ਜਿਹਾ। ਉਹ ਵੀ ਆ ਜਾ, ਆ ਜਾ, ਆ ਜਾ, ਆ ਜਾ ਉਰੇ, ਕੋਈ ਨਾ।
ਇੱਧਰ ਗੱਡੀਆਂ ਆਉਣਗੀਆਂ।
ਵੀ ਉਹਦੇ ਬਾਅਦ ਜੇ ਤਾਂ ਸ਼ੂਗਰ ਆ, ਦਵਾਈ ਉਹਦੀ ਵੀ ਹੈਗੀ ਆ। ਬਾਕੀ ਜਿਹੜਾ ਸ਼ੂਗਰ ਦਾ ਕੋਈ ਜ਼ਖਮ ਹੋ ਗਿਆ ਕਿਸੇ ਦੇ, ਗਿੱਟੇ ਪਰ ਹੋ ਗਿਆ, ਗੋਡੇ ਪਰ ਹੋ ਗਿਆ, ਕਿਤੇ ਵੀ ਹੋ ਗਿਆ, ਉਹਦੀ ਦਵਾਈ ਖੁਦ ਆਪਾਂ ਘਰਾਂ ਤਿਆਰ ਕਰਕੇ ਹੁਣ ਤੱਕ ਘੱਟੋ ਘੱਟ ਵੀ 500-600 ਬੰਦੇ ਨੂੰ ਠੀਕ ਕਰ ਚੁੱਕੇ ਆ।
ਹਾਂਜੀ। ਠੀਕ ਹੈ ਜੀ।
ਅਕਾਲ ਪੁਰਖ ਦੀ ਕਿਰਪਾ ਦੇ ਨਾਲ। ਤੂੰ ਜੇ ਉਹਦੀ ਕਿਰਪਾ ਹੋਊਗੀ ਤਾਂ ਹੀ ਕੰਮ ਠੀਕ ਹੋਊ।
ਬਿਲਕੁਲ ਜੀ।
ਉਹਦੀ ਦਵਾਈ ਤਿਆਰ ਕਰਕੇ ਮੈਂ ਫਰਿੱਜ ਦੇ ਵਿੱਚ ਰੱਖਦਾ। ਉਹ ਦਵਾਈ ਪਿੰਡ ਢਗੇੜੀਆਂ ਤੇ ਮਿਲੂਗੀ। ਜੰਗ ਸਿੰਘ ਮੇਰਾ ਨਾਮ ਆ। ਬਾਕੀ ਉਹਦਾ ਪੈਸਾ ਕੋਈ ਨਹੀਂ ਕਿਸੇ ਤੇ ਲਿਆ ਜਾਊਗਾ।
ਠੀਕ ਹੈ ਜੀ।
ਉਹਦੇ ਚੋਂ ਮੈਂ ਘੱਟੋ ਘੱਟ ਵੀ ਹੁਣ ਤੱਕ ਮਤਲਬ 500-600 ਬੰਦੇ ਨੂੰ ਠੀਕ ਕਰ ਚੁੱਕੇ ਆ। ਜੇ ਕਿਸੇ ਵੀਰ ਭਾਈ ਨੂੰ ਲੋੜ ਹੋਵੇ ਤਾਂ ਸ਼ੂਗਰ ਦੇ ਜ਼ਖਮ ਦੀ ਦਵਾਈ, ਕਿਤੇ ਸ਼ੂਗਰ ਵਾਲੇ ਵੀ ਤੁਰੇ ਆਉਂਦੇ ਆ ਕਈ ਵਾਰ, ਉਹ ਨਾ ਆਉਣ, ਬਾਕੀ ਸ਼ੂਗਰ ਦੇ ਜਿਹੜੇ ਜ਼ਖਮ ਆ, ਜ਼ਖਮ ਦੀ ਦਵਾਈ ਹਰ ਟਾਈਮ ਤੁਹਾਨੂੰ ਮਿਲੂਗੀ ਜਦ ਵੀ ਤੁਸੀਂ ਆਉਂਗੇ। ਇਹ ਪਿੰਡ ਮੇਰਾ ਹੰਸਾਲੀ ਸਾਹਿਬ ਦੇ ਨੇੜੇ, ਜਿੱਥੇ ਦੇ ਆਪਣੇ ਬਾਬਾ ਜੀ ਸੰਤ ਅਜੀਤ ਸਿੰਘ ਜੀ ਹੁੰਦੇ ਸੀ, ਉਹਨਾਂ ਦੇ ਪਿੰਡ ਦੇ ਬਿਲਕੁਲ ਨਾਲ ਮੇਰਾ ਪਿੰਡ ਢੰਗੇੜੀਆਂ। ਜੰਗ ਸਿੰਘ ਮੇਰਾ ਨਾਮ ਆ। ਤੁਸੀਂ ਆਪਣੀ ਮਰਜ਼ ਦੱਸ ਕੇ ਆਪਣੀ ਦਵਾਈ ਲੈ ਸਕਦੇ ਆ। ਅੰਮ੍ਰਿਤਸਰ ਤੱਕ ਜੀਓਵਾਲ ਪਿੰਡ ਆ, ਉੱਥੇ ਦੇ ਹਰਭਜਨ ਸਿੰਘ ਆ, ਉਹ ਵੀ ਲੈ ਕੇ ਗਏ ਤੇ ਜਾਣੀ ਦੂਰ ਦੂਰ ਤੱਕ ਦਵਾਈ ਗਈ ਹੈ ਜੀ। ਕੋਈ ਇਹੋ ਜਿਹੀ ਗੱਲ ਨਹੀਂ, ਬਾਹਰਲੇ ਮੁਲਕਾਂ 'ਚ ਵੀ ਗਈ ਆ। ਤੁਸੀਂ ਆਪਣਾ ਦੱਸ ਕੇ ਲੈ ਸਕਦੇ ਆ। ਮੈਨੂੰ ਇਸ ਕਰਕੇ ਨਵਾਂ ਫਰਿੱਜ ਲੈਣਾ ਪਿਆ ਤਾ ਜੀ, ਇਹ ਦਵਾਈ ਰੱਖਣ ਵਾਸਤੇ।
ਦਵਾਈ ਫਰੀ ਆ ਜੀ?
ਦਵਾਈ ਫਰੀ ਆ, ਦਵਾਈ ਦਾ ਕੋਈ ਪੈਸਾ ਨਹੀਂ। ਤੁਸੀਂ ਆਪਣਾ ਦੱਸ ਕੇ ਆਪ ਦਵਾਈ ਲਿਜਾ ਸਕਦੇ ਆ।
ਇਹ ਹੰਸਾਲੀ ਤੋਂ ਕਿੱਥੇ ਕੁ ਪੈ ਜਾਂਦਾ ਜੀ ਤੁਹਾਡਾ ਪਿੰਡ?
ਇਹ ਜੀ ਜਦ ਆਪਾਂ ਸਰਹੰਦ ਤੋਂ ਜਾਂਦੇ ਆ ਜੀ ਰਾਜਪੁਰੇ ਨੂੰ, ਉਹਦੇ ਉੱਪਰ ਆਉਂਦਾ ਹੈ ਸਾਧੂਗੜ੍ਹ ਪਿੰਡ।
ਹਾਂਜੀ। ਹਾਂਜੀ।
ਸਾਧੂਗੜ੍ਹ ਦਾ ਅੱਡਾ ਵੱਜਦਾ। ਸਾਧੂਗੜ੍ਹ ਤੋਂ ਬਡਾਲੀ ਆਲਾ ਸਿੰਘ ਨੂੰ ਰੋਡ ਜਾਂਦੀ ਆ।
ਠੀਕ ਆ ਜੀ।
ਹੰਸਾਲੀ ਨੂੰ ਹੋ ਕੇ।
ਹਾਂਜੀ।
ਹੰਸਾਲੀ ਤੋਂ 2 ਕਿਲੋਮੀਟਰ ਦੇ ਫਰਕ ਨਾਲ ਉੱਤਰ ਤਰਫ ਨਾ, ਉੱਤਰ ਪਹਾੜ ਵਾਲੀ ਸਾਈਡ ਉਧਰ ਨੂੰ, ਮਤਲਬ 2 ਕਿਲੋਮੀਟਰ ਦਾ ਫਰਕ ਆ ਹੰਸਾਲੀ ਸਾਹਿਬ ਦੇ।
ਠੀਕ ਹੈ ਜੀ।
ਤੁਸੀਂ ਉੱਥੇ ਤੇ ਆ ਕੇ ਦਵਾਈ ਲੈ ਸਕਦੇ ਆ।
ਠੀਕ ਹੈ ਜੀ।
ਕੋਈ ਕਿਸੇ ਝਿਜਕਣ ਦੀ ਲੋੜ ਨਹੀਂ, ਕੋਈ ਕਿਸੇ ਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ।
ਠੀਕ ਹੈ ਜੀ।
ਬਿਲਕੁਲ 100% ਤੁਹਾਡਾ ਇਲਾਜ ਹੋਊਗਾ ਜੀ, ਕਿੱਡਾ ਹੀ ਜ਼ਖਮ ਹੋਵੇ। ਇੱਕ ਬੰਦਾ ਸਾਡੇ ਪਿੰਡ ਵਿਆਹਿਆ ਵਾ ਸੀ, ਉਹਦੇ ਦਿਲ ਪਰ ਤਾ ਜੀ, ਉਰੇ ਦਿਲ ਪਰ।
ਹਾਂ ਜੀ।
ਜ਼ਖਮ ਦਾ ਬਹੁਤ ਬੜਾ ਦਿਲ ਪਰ ਤੇ ਵੀ ਉਹ ਜ਼ਖਮ ਪਰਮਾਤਮਾ ਨੇ ਠੀਕ ਕਰਤੇ।
ਜ਼ਰੂਰ ਜੀ, ਇੱਕ ਵਾਰ ਤੁਸੀਂ ਇਹਨਾਂ ਨੂੰ ਜ਼ਰੂਰ ਮਿਲੋ ਜੀ, ਜਿਹਦੇ ਸ਼ੂਗਰ ਦਾ ਜ਼ਖਮ ਆ। ਇਹ ਦਵਾਈ ਫ੍ਰੀ ਦਿੰਦੇ ਆ, ਪੈਸਾ ਕੋਈ ਨਹੀਂ। ਪਿੰਡ ਡੰਗੇੜੀ ਆ, ਹੰਸਾਲੀ ਸਾਹਿਬ ਦੇ ਕੋਲ ਆ। ਜੰਗ ਸਿੰਘ ਇਹਨਾਂ ਦਾ ਨਾਂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।